ਮੇਰਾ ਨਾਮ ਬਲਵਿੰਦਰ ਸਿੰਘ ਰਾਜਿੰਦਰ ਸਿੰਘ ਹੈ ਜੀ, ਇਹ ਬਲਵਿੰਦਰ ਸਿੰਘ ਨੇ। ਅਸੀਂ ਧੋਬੀਆਣਾ ਪਿੰਡ ਦੇ ਪੁਰਾਣੇ ਵਸਨੀਕ ਹਾਂ। ਮਹਿਣਾ
ਕੀ ਗੱਲ ਹੋਈ ਹੈ ਕਿ ਅੱਜ ਤੁਸੀਂ ਇੱਥੇ ਇਸ ਕਰਦੇ?
ਅਸੀਂ ਇਸ ਕਰਕੇ ਆ ਕਿਉਂਕਿ ਜਿਹੜੀ ਇਹ ਸਾਡੀ ਜ਼ਮੀਨ ਹੈਗੀ ਹੈ, ਸਾਡਾ ਪਿੰਡ ਹੈ, ਇਹ ਸੁਪਰੀਮ ਕੋਰਟ ਤੋਂ ਅਸੀਂ ਜਿੱਤ ਚੁੱਕੇ ਹਾਂ, ਐਕੁਜੀਸ਼ਨ ਤੋਂ ਇਹ ਬਾਹਰ ਹੈਗਾ। ਇਹ ਸਾਰਾ ਕੁਝ ਜਾਣਨ ਦੇ ਬਾਵਜੂਦ ਸਾਡੀਆਂ ਸ਼ਾਪਸ ਇਹਨਾਂ ਨੇ ਤਿੰਨ ਢਾਹ ਤੀਆਂ, ਜਿਹਦੇ ਵਿੱਚ ਸਾਡਾ 35-40 ਲੱਖ ਰੁਪਏ ਦਾ ਨੁਕਸਾਨ ਹੋਇਆ ਹੈਗਾ। ਇਹਨਾਂ ਨੂੰ ਵਾਰ-ਵਾਰ ਦੱਸਣ ਦੇ ਬਾਵਜੂਦ ਵੀ ਇਹ ਤੁਹਾਡਾ ਏਰੀਆ ਨਹੀਂ ਹੈਗਾ, ਤੁਹਾਡੇ ਜੁਰਿਡਿਕਸ਼ਨ 'ਚ ਨਹੀਂ ਆਉਂਦਾ ਹੈਗਾ, ਇਹ ਸਾਡਾ ਹੈਗਾ। ਜਿਹਦੇ ਬਾਰੇ ਇਹਨਾਂ ਨੇ ਐਫੀਡੇਵਿਟ ਵੀ ਦਿੱਤਾ ਹੈਗਾ, ਜਿਹਦੇ 'ਚ ਇਹ CWP 558 1984, ਜਿਹਦਾ ਲਾਸਟ ਫੈਸਲਾ ਸੁਪਰੀਮ ਕੋਰਟ 'ਚੋਂ 4/8/2008 ਨੂੰ ਸਾਡੇ ਹੱਕ 'ਚ ਹੋ ਚੁੱਕਾ ਹੈਗਾ। ਉਹਦੇ ਸੰਬੰਧੀ ਇਹਨਾਂ ਦੇ ਈਓ ਨੇ ਸਾਨੂੰ ਕਮਿਸ਼ਨ ਦੇ ਵਿੱਚ ਐਫੀਡੇਵਿਟ ਵੀ ਦਿੱਤਾ ਕਿ ਇਹ ਕੇਸ ਅਸੀਂ ਹਾਰ ਚੁੱਕੇ ਹਾਂ ਤੇ ਇਹਦੇ ਨਾਲ ਹੁਣ ਸਾਡਾ ਕੋਈ ਤਾਲੁਕ ਵਾਸਤਾ ਨਹੀਂ ਹੈਗਾ। ਉਸ ਤੋਂ ਬਾਅਦ ਇਹਨਾਂ ਤੋਂ ਅਸੀਂ ਸਟੇਟਸ ਰਿਪੋਰਟ ਵੀ ਮੰਗੀ ਖਸਰਾ ਨੰਬਰ ਸੰਬੰਧੀ, ਜਿਹੜਾ 2848 ਖਸਰਾ ਨੰਬਰ, ਉਸ ਸੰਬੰਧੀ ਇਹਨਾਂ ਕੋਲੇ ਕੋਈ ਰਿਕਾਰਡ ਨਹੀਂ ਹੈਗਾ, ਜਿਹਦੀ ਮੈਂ ਸਾਰਿਆਂ ਦੀ ਕਾਪੀ ਮੇਰੇ ਕੋਲੇ ਹੈਗੀ ਆ, ਉਹ ਇਹਨਾਂ ਦਾ ਆਪਦਾ ਹੀ ਰਿਕਾਰਡ ਹੈਗਾ। ਇਹ ਜੋ ਕੁਝ ਇਹਨਾਂ ਨੇ ਕੀਤਾ ਹੈਗਾ, ਸਾਡੇ ਨਾਲ ਧੱਕਾ ਕੀਤਾ ਹੈ, ਬਿਲਕੁਲ ਧੱਕਾ ਕੀਤਾ ਹੈਗਾ। ਅਸੀਂ ਇਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਤੌਰ ਤੇ ਬਣਦਾ ਹੋਇਆ ਕਾਨੂੰਨੀ ਕਾਰਵਾਈ ਕਰਾਂਗੇ, ਮੁਆਵਜ਼ੇ ਦਾ ਵੀ ਕੇਸ ਕਰਾਂਗੇ। ਬਾਕੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਅਫਸਰਾਂ ਨੇ ਇਹ ਗਲਤ ਕੰਮ ਕੀਤਾ ਹੈਗਾ, ਆਪਦੀ ਜੁਰਿਡਿਕਸ਼ਨ ਤੋਂ ਬਾਹਰ ਜਾ ਕੇ ਕੰਮ ਕੀਤਾ ਹੈਗਾ, ਇਹਨਾਂ ਦੇ ਖਿਲਾਫ ਬਣਦੀ ਮਿਸਾਲੀ ਕੋਈ ਕਾਰਵਾਈ ਕੀਤੀ ਜਾਵੇ ਤਾਂ ਕੋਈ ਮੇਰਾ ਤਾਂ ਨੁਕਸਾਨ ਇਹ ਕਰਤਾ ਹੈਗਾ, ਕਿਸੇ ਹੋਰ ਦਾ ਨੁਕਸਾਨ ਇਸ ਤਰ੍ਹਾਂ ਨਾ ਕੀਤਾ ਜਾਵੇ।
ਕਿਹੜੀ ਜਗ੍ਹਾ ਤੇ ਦੁਕਾਨ ਹੈ?
ਇਹ ਰਿੰਗ ਰੋਡ ਤੇ ਹੈ ਸਰ, ਰਿੰਗ ਰੋਡ ਹੈ ਜਿਹੜੀ ਨਵੀਂ ਨਿਕਲੀ ਹੈਗੀ ਆ ਛਾਉਣੀ ਦੇ ਨਾਲ, ਰੈਣਾ TCP ਦੇ ਕੋਲ। ਤੇ ਮਤਲਬ ਉਹ ਏਰੀਆ ਇਹਨਾਂ ਦੇ ਐਕੁਜੀਸ਼ਨ ਤੋਂ ਬਾਹਰ ਹੈਗਾ।
ਇਹ ਜਗ੍ਹਾ ਤੁਹਾਡੀ ਜੱਦੀ ਸੀ ਜਾਂ ਖਰੀਦੀ ਗਈ ਸੀ?
ਇਹ ਸਰ ਸਾਡੀ ਜੱਦੀ ਜਗ੍ਹਾ ਹੈ, ਬਾਕੀ ਇਹ ਚੋਂ ਕੁਝ ਖਰੀਦੀ ਗਈ ਹੈ। ਜਿਹੜੇ ਪਿੰਡ ਵਾਲੇ ਹੈਗੇ ਆ, ਸਾਰਾ ਪਿੰਡ ਇਹ ਜਿੱਤਿਆ ਹੈਗਾ, 88 ਜਣੇ ਆ ਅਸੀਂ ਸਾਰੇ।
ਫਿਰ ਕਿਹੜੀ ਅਦਾਲਤ ਤੋਂ ਤੁਸੀਂ ਇਹ ਜਿੱਤੇ?
ਇਹ ਸੁਪਰੀਮ ਕੋਰਟ ਤੋਂ ਸਰ।
ਫਿਰ ਇਹ ਸੁਪਰੀਮ ਕੋਰਟ ਤੋਂ ਉੱਤੇ ਹੋ ਕੇ ਕੀਤਾ ਇਹਨਾਂ ਨੇ ਕੰਮ?
ਸੁਪਰੀਮ ਕੋਰਟ ਤੋਂ ਉੱਤੋਂ ਦੀ ਹੋ ਕੇ ਕੀਤਾ ਸਰ ਇਹਨਾਂ ਨੇ।
ਉਹਨਾਂ ਨੂੰ ਸਾਰਾ ਕੁਝ ਦੱਸਿਆ ਗਿਆ ਪਰ
ਉਹ ਆ ਰਿਕਾਰਡ ਹੈ ਸਰ ਸਾਰਾ, ਸੁਪਰੀਮ ਕੋਰਟ ਦੇ ਹੁਕਮ ਨੇ, ਫਾਈਨਲ ਹੁਕਮ ਨੇ। ਉਸ ਤੋਂ ਬਾਅਦ ਇਹ ਪੁੱਛਿਆ ਗਿਆ ਵੀ ਜਦੋਂ ਵਾਰ-ਵਾਰ ਤੰਗ ਕਰਦੇ ਸੀ, ਅਸੀਂ RTI ਪਾ ਕੇ ਪੁੱਛਿਆ ਵੀ ਤੁਹਾਡਾ ਕੋਈ ਕੁਛ ਨਾ ਕੁਛ ਬਾਕੀ ਹੈ। ਤੁਸੀਂ ਯਾਰ ਜਦੋਂ ਆਉਂਦਾ ਕੋਈ ਅਫਸਰ ਬਦਲ ਕੇ ਆਉਂਦਾ, ਸਾਨੂੰ ਫੇਰ ਪੁੱਛਣ ਲੱਗ ਜਾਂਦੇ ਆ, ਜਦੋਂ ਆਉਂਦਾ ਫੇਰ ਪੁੱਛਣ ਲੱਗ ਜਾਂਦੇ ਆ। ਅਖੀਰ ਇਹਨਾਂ ਤੋਂ ਜਦੋਂ ਰਿਟਨ 'ਚ ਸਾਨੂੰ ਲੈ ਲਿਆ ਅਸੀਂ, ਆਹ ਸਾਰਾ ਕੁਛ ਹੈਗਾ, ਰਿਟਨ 'ਚ ਦਿੱਤਾ ਇਹਨਾਂ ਨੇ ਕਿ CWP 558, ਜਿਹੜਾ ਮੈਂ ਸ਼ਾਇਦ ਪਹਿਲਾਂ ਵੀ ਬੋਲ ਚੁੱਕਾ, ਪੁੱਡਾ BDA ਸਰਕਾਰ ਦੇ ਖਿਲਾਫ ਹੋ ਚੁੱਕਾ ਹੈ। ਜਿਸ ਸੰਬੰਧੀ ਆ ਇਹਨਾਂ ਦਾ ਐਫੀਡੇਵਿਟ ਹੈ, ਇਹਨਾਂ ਦੇ ਈਓ ਦਾ, BDA ਦੇ ਈਓ ਦਾ।
ਮਤਲਬ ਆਪ ਹੀ ਲਿਖ ਕੇ ਆਪ ਬਾਅਦ 'ਚ ਫਿਰ
ਜਦੋਂ ਸਰ ਅਸੀਂ ਰਿਟਨ 'ਚ ਮੰਗਦੇ ਆ, ਉਦੋਂ ਤਾਂ ਮੰਨ ਜਾਂਦੇ ਆ ਵੀ ਇਹ ਸਾਡਾ ਥਾਂ ਹੈ ਨਹੀਂਗਾ। ਊਂ ਅਸੀਂ ਬੈਠੇ ਹਾਂ, ਊਂ ਸਾਨੂੰ ਠਿੱਠ ਕਰਨ ਨੂੰ ਨਹੀਂ ਹਟਦੇ ਗੇ।
ਇਹਨਾਂ ਕੋਲ ਵੱਲੋਂ ਕੋਈ ਨੋਟਿਸ ਦਿੱਤਾ ਗਿਆ ਸੀ ਹੁਣ ਜਦੋਂ ਢਾਈਆਂ ਦਾ?
ਇਹਨਾਂ ਨੇ ਨੋਟਿਸ ਸਾਨੂੰ ਦਿੱਤਾ ਸੀ, ਅਸੀਂ ਉਹਦਾ ਜਵਾਬ ਵੀ ਆਹੀ ਦਿੱਤਾ ਇਹਨਾਂ ਨੂੰ ਵੀ ਆਹ ਤੁਹਾਡੇ ਰਿਪਲਾਈ ਨੇ, ਆਹ ਨਾਲ ਲਾ ਕੇ ਇਹਨਾਂ ਨੂੰ ਦਿੱਤਾ ਹੈਗਾ, ਤੁਹਾਡੇ ਰਿਪਲਾਈ ਨੇ, ਤੁਹਾਡਾ ਇਹਦੇ ਤੇ ਕੋਈ ਹੱਕ ਨਹੀਂ ਹੈਗਾ। ਇਹਦੇ ਸਾਰਾ ਕੁਝ ਜਾਣਦੇ ਹੋਏ ਬਾਵਜੂਦ ਫਿਰ ਇਹ ਕੀਤਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਸਰ 35-38 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ। ਤੇ ਜਿਹੜਾ ਮਾਨਸਿਕ ਤੌਰ ਤੇ ਅਸੀਂ ਟੁੱਟੇ ਹਾਂ ਜਾਂ ਸਾਡੇ ਸਰੀਰ, ਸਾਡਾ ਪਰਿਵਾਰ, ਉਹ ਤਾਂ ਬਿਆਨ ਹੀ ਨਹੀਂ ਕੀਤਾ ਜਾ ਸਕਦਾ।
ਹੁਣ ਫਿਰ ਇਹਦੇ ਖਿਲਾਫ ਅਦਾਲਤ ਦਾ ਦਰਵਾਜ਼ਾ ਵੀ ਖੜਕਾਓ।
ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ ਸਰ, ਜੇ ਜਿੱਥੇ ਵੀ ਸਾਨੂੰ ਕੋਈ ਸਾਡੀ ਸੁਣਵਾਈ ਹੋਊਗੀ, ਅਸੀਂ ਆਪਦੇ ਹੱਕ ਵਾਸਤੇ ਲੜਨਾ, ਅਸੀਂ ਆਪਦੀ ਜ਼ਮੀਨ ਵਾਸਤੇ ਲੜਨਾ।
ਸਰ, ਕੀ ਮਾਮਲਾ ਹੈ?
ਬਲਵਿੰਦਰ ਸਿੰਘ ਨਾਮ ਮੇਰਾ ਔਰ ਇਹ
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਇਹ ਸਾਡੇ ਆ ਇੱਥੇ ਸ਼ੌਪ ਬਣੀਆਂ ਸੀਗੀਆਂ ਤਿੰਨ। ਇਹ ਸਾਡੀ ਜੱਦੀ ਜ਼ਮੀਨ ਹੈ, ਮੇਰੀ ਮਦਰ ਦੇ ਨਾਂ ਤੇ। ਅਸੀਂ ਢਿੱਲੋਂ ਮਹਿਣਾ ਪੱਤੀ ਨੂੰ ਬਿਲੋਂਗ ਕਰਦੇ ਆ। ਉਹ ਜਿਹੜਾ ਪਿੰਡ ਹੈ 2848, ਸਾਡੀ ਜੱਦੀ ਸ਼ਾਮਲਾਟ ਹੈ ਇਹ। ਔਰ ਜਿਹੜੀ ਸਾਡੀ ਨੰਬਰੀ ਸੀ, ਉਹ ਬਹੁਤ ਇਹਨਾਂ ਨੇ ਪੁੱਡਾ ਨੇ ਲੈ ਲਈ ਹੈ। ਉਹ ਅਸੀਂ ਦੇਤੀ, ਪੈਸੇ ਚੱਕ ਲਏ। ਜਿੱਥੇ ਵੀ ਪੁੱਡਾ ਦਾ ਕੋਈ ਪੋਜੈਸ਼ਨ ਨਹੀਂ, ਕੋਈ ਕਬਜ਼ਾ ਨਹੀਂ, ਉੱਥੇ ਹੋਰ ਮਤਲਬ ਬੈਠੇ ਨੇ। ਇਹ ਸਾਡੇ ਘਰਾਂ ਵਾਸਤੇ ਬਚਦੀ ਜਗ੍ਹਾ ਸੀ ਜਿਹੜੀ ਪਿੰਡ ਦੀ ਹੈ। ਇੱਥੇ ਅਸੀਂ ਘਰ ਵੀ ਸਾਡੇ ਬਣੇ ਹੋਏ ਨੇ ਔਰ ਜਿਹੜੇ ਹੁਣ ਦੁਕਾਨਾਂ ਬਣਾਈਆਂ ਸੀਗੀਆਂ, ਇਹ ਫੁੱਲ ਜਿਹੜਾ ਹੈ, ਫੁੱਲ ਬੈਂਚ ਜੋ ਸੁਪਰੀਮ ਕੋਰਟ ਕਹਿੰਦੇ ਨੇ, 2008 ਵਿੱਚ ਸਾਰਾ ਕੁਝ ਜਿਹੜਾ ਪਿੰਡ ਦੇ ਹੱਕ 'ਚ ਹੋ ਚੁੱਕਿਆ। ਇਹਦੇ ਬਾਵਜੂਦ ਵੀ ਜਦੋਂ ਕੋਈ ਨਵਾਂ ਅਫਸਰ ਆਉਂਦਾ, ਸਾਨੂੰ ਆ ਕੇ ਤੰਗ ਕਰਦਾ, ਸਾਨੂੰ ਕਾਗਜ਼ ਦਿਖਾਓ, ਕੁਝ ਵੀ, ਮਤਲਬ ਹਰ ਤਰ੍ਹਾਂ ਦੀ, ਹਰ ਵਾਰੀ ਕੋਈ ਸਾਲ ਬਾਅਦ ਬਦਲਦਾ। ਹੁਣ ਅਸੀਂ ਇਹਨਾਂ ਤੋਂ ਰਿਟਰਨ ਲੈ ਲਿਆ ਸੀਗਾ, ਬਰਬਰੀ ਸਾਨੂੰ ਕੁਝ ਨਹੀਂ ਦੱਸਦੇ। ਉਹ ਰਿਟਰਨ ਲਿਆ ਸੀ, ਦੱਸੋ ਤੁਹਾਡਾ ਕੋਈ ਇਹਦਾ ਹੈ, ਆਰਟੀਆਈ ਪਾ ਕੇ। ਉਹਦੇ 'ਚ ਇਹਨਾਂ ਸਾਨੂੰ ਦੱਸਿਆ ਵੀ ਇੱਥੇ ਜਿਹੜੀ ਆ ਸੰਘਣੀ ਆਬਾਦੀ ਹੈ, ਮਿੰਤੀ ਵਾਸਤੇ ਪਾਇਆ ਸੀ, ਮਿੰਤੀ ਨਹੀਂ ਹੋ ਸਕਦੀ, ਸਾਨੂੰ ਤਾਂ ਆਪਦੀ ਥਾਂ ਦਾ ਪਤਾ। ਠੀਕ ਹੈ ਜੀ। ਫਿਰ 95 ਦੇ ਵਿੱਚ, 1995 ਦੇ ਵਿੱਚ ਇਹਦੀ ਮਿੰਤੀ ਵੀ ਹੋ ਚੁੱਕੀ ਸੀ। ਮਿੰਤੀ ਹੋ ਕੇ ਮਤਲਬ ਜੱਦੀ ਨੰਬਰ ਤੇ ਸ਼ਾਮਲਾਟ ਦੇ ਇਹਨਾਂ ਨੇ ਵਾਇਰਿੰਗ ਕੀਤੀ। ਉਹ ਵਾਇਰਿੰਗ ਦੀਆਂ ਮੇਰੇ ਕੋਲ ਫੋਟੋਆਂ ਨੇ, ਮੇਰੇ ਕੋਲ ਵੀਡੀਓ 95 ਪੁਰਾਣੀਆਂ, ਸਾਡੇ ਘਰ ਉਦੋਂ ਦੇ ਬਣੇ ਹੋਏ ਸੀ। ਹੁਣ ਉਸ ਤੋਂ ਇਹ ਜਿਹੜੇ ਸਾਡੇ ਨੇ ਮਕਾਨ ਆਪਣੇ ਦੁਕਾਨਾਂ ਢਾਈਆਂ ਨੇ, ਇਹਦੇ ਵੀ ਨੋਟਿਸ ਦਿੱਤੇ ਸੀ। ਅਸੀਂ ਸਾਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਵੀ ਆਹ ਸਾਡੇ ਕੋਲ ਹੈ, ਵੀ ਇੰਨੇ ਚਿਰ ਦੇ ਰਹਿੰਦੇ ਆ, ਜੋ ਇਹਨਾਂ ਦੇ ਆਪ ਦੀ ਲਿਖਤ ਹੈ, ਇਹਨਾਂ ਦੇ ਖੁਦ ਦੇ ਸਾਈਨਾਂ ਥੱਲੇ ਲਏ ਹੈਗੇ ਨੇ, ਆਰਟੀਆਈ ਥਰੂ ਲਏ ਨੇ ਸੀ, ਐਫੀਡੈਵਿਟ ਵੀ ਇਹਨਾਂ ਨੇ ਦਿੱਤਾ ਇਹਨਾਂ ਦੇ ਈਓ ਨੇ। ਔਰ ਹੈਰਾਨੀ ਦੀ ਗੱਲ ਇਹ ਹੈ ਵੀ ਢਾਉਣ ਤੋਂ ਹੁਣ ਜਿਹੜੀ ਜ਼ਮੀਨ ਹੈ, ਇਹਨਾਂ ਦੇ ਨਾਂ ਤੇ ਤਾਂ ਕਦੇ ਵੀ ਨਹੀਂ ਸੀ। ਹੁਣ ਵੀ ਇਹਨਾਂ ਦੇ ਨਾਂ ਗੌਰਮੈਂਟ ਨੇ ਜਿਹੜੀ ਇਹ ਕਮੇਟੀ ਦੇ ਨਾਂ ਕਰਤੀ ਸ਼ਾਮਲਾਟ ਹੋਣ ਕਰਕੇ। ਅਸੀਂ ਉੱਧਰ ਵੀ ਚਲੋ ਗਏ ਵੀ ਉੱਥੇ ਅਸੀਂ ਕਮੇਟੀ ਦਾ ਨੰਬਰ ਲਵਾਇਆ, ਉਹਦੇ ਜੋ ਟੈਕਸ ਹੈ ਟੈਕਸ ਭਰਿਆ, ਸਾਰਾ ਕੁਝ ਜੋ ਵੀ ਕਾਰਵਾਈ ਸੀ ਉੱਧਰ ਵੀ ਕਰੀ ਜਾਂਦੇ ਹਾਂ। ਔਰ ਇਹ ਉਹਦੇ ਇਹਨਾਂ ਦੇ ਨਾਂ ਹੋਣ ਦੇ ਬਾਵਜੂਦ, ਸਾਰਾ ਦੱਸਣ ਦੇ ਬਾਵਜੂਦ ਧੱਕੇ ਨਾਲ ਢਾਹ ਕੇ ਗਏ ਨੇ। ਇਹ 'ਚ ਈਓ ਮੇਨ ਜੋ ਇਨਵੋਲਵਮੈਂਟ ਹੈ, ਐਸਡੀਓ ਜੋ ਤਿੰਨ ਚਾਰ ਅਫਸਰ ਨੇ ਜੋ ਵੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਔਰ ਢਾਉਣ ਦਾ ਤਰੀਕਾ ਦੇਖੋ, ਅਗਰ ਕੋਈ ਇਹਨਾਂ ਨੂੰ ਤਕਲੀਫ ਸੀ, ਚਲੋ ਅਸੀਂ ਲੱਗਦੇ ਆ ਤੇ ਸੀਲ ਕਰ ਸਕਦੇ ਸੀ, ਥੋੜ੍ਹਾ ਬਹੁਤਾ ਉੱਥੇ ਕੋਈ ਉਹਨੂੰ ਬੰਦ ਕਰ ਸਕਦੇ ਸੀ। ਇਹਨਾਂ ਨੇ ਟੋਟਲੀ ਐਂ ਢਾਇਆ ਜਿਵੇਂ ਸਾਡਾ ਕੋਈ ਦੁਸ਼ਮਣੀ।
ਹੁਣ ਇੱਥੋਂ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕੀ ਕਾਰਨ ਕੀ ਰਿਹਾ ਹੋਊਗਾ, ਕੀ ਡਿਮਾਂਡ ਰਹੀ ਹੋਊਗੀ ਇਹਨਾਂ ਦੀ ਜਿਹੜੀ ਅਸੀਂ ਪੂਰੀ ਨਹੀਂ ਕਰ ਸਕੇ। ਸੱਚਾਈ ਦੇਖੋ ਇਹੀ ਹੈ, ਇਹਦਾ ਮੇਰੇ ਕੋਲ ਰਿਕਾਰਡ ਕੋਈ ਨਹੀਂ ਹੈਗਾ।
ਹੁਣ ਫਿਰ ਤਾਂ ਅਦਾਲਤ 'ਚ ਵੀ ਜਾਵਾਂਗੇ?
ਹਾਂਜੀ, ਬਿਲਕੁਲ, ਇਹ ਅਦਾਲਤ ਕੇਸ ਪਾਵਾਂਗੇ ਇਹਨਾਂ ਤੇ। ਜਿਹੜਾ ਮਾਨਸਿਕ ਪਰੇਸ਼ਾਨੀ ਦਾ ਵੀ ਸਾਡਾ ਦੇਖੋ ਹਾਲਤ ਕੀ ਹੋਈ ਪਈ ਹੈ, ਪੈਸਾ ਤਾਂ ਗਿਆ ਹੀ ਗਿਆ, ਸਾਡਾ ਉੱਥੇ ਵੜਨ ਨੂੰ ਜੀਅ ਨਹੀਂ ਕਰਦਾ। ਲੋਕ ਉੱਥੇ ਆ ਕੇ ਉੱਥੇ ਸਾਰਾ ਸਮਾਨ ਵੀ ਚੱਕੀ ਜਾਂਦੇ ਨੇ, ਤੋੜ ਭੰਨ ਵੀ ਜੋ ਵੀ ਹੋ ਰਿਹਾ, ਕਿਉਂਕਿ ਉੱਥੇ ਬਾਉਂਡਰੀ ਵਾਲ ਹੈ ਨਹੀਂ ਹੁਣ ਕੋਈ, ਇੱਕ ਕਾਰਨਰ ਤੇ ਸੀਗਾ।
ਦੱਸ ਹੀ ਦੋ ਕੀ ਮੰਗ ਕੀਤੀ ਉਹਨਾਂ ਨੇ, ਅਸੀਂ ਪੁੱਛਣਾ ਚਾਹੁੰਦੇ।
ਨਹੀਂ, ਮੰਗ ਤਾਂ ਦੇਖੋ ਜੀ ਜਨਰਲ ਹੈ, ਪ੍ਰੂਫ ਹੈ ਨਹੀਂ।
ਮੰਗ ਤਾਂ ਜਦੋਂ ਦੂਜਿਆਂ ਦਾ ਨਹੀਂ ਢਾਇਆ, ਸਾਡਾ ਢਾਇਆ ਗਿਆ।
ਦੇਖੋ, ਮੰਗ ਤਾਂ ਤੁਹਾਨੂੰ ਹੁਣ ਮੈਂ ਕਿਵੇਂ ਦੱਸਾਂ, ਕੋਈ ਡਿਮਾਂਡ ਕੋਈ ਪੈਸੇ ਦੀ ਕੁਛ ਤਾਂ ਹੋਊਗਾ ਹੀ। ਹੁਣ ਮੇਰੇ ਕੋਲ ਇਹਦਾ ਰਿਕਾਰਡ ਨਹੀਂ ਹੈ, ਕਿਉਂਕਿ ਮੈਂ ਬੋਲਦਾ ਤੇ ਇਹ ਗੱਲ ਠੀਕ ਨਹੀਂ ਬਣਨੀ, ਹੈ ਨਾ, ਇਲਜ਼ਾਮ ਹੀ ਹੋ ਜੂ।
ਤੁਹਾਨੂੰ ਕਿਸੇ ਅਧਿਕਾਰੀ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਵੀ ਐਨਓਸੀ ਦਵਾ ਦਿਆਂਗੇ?
ਹਾਂਜੀ, ਤਾਂ ਮੈਨੂੰ ਕੋਈ ਫੋਨ ਆਇਆ ਸੀਗਾ, ਉਹ 'ਚ ਉਹਨਾਂ ਨੇ ਕਿਹਾ ਸੀ ਵੀ ਕੀ ਹੈਗਾ, ਕੀ ਮਸਲਾ ਹੈ।
ਕਿਸ ਤਰ੍ਹਾਂ ਦਾ?
ਮੈਂ ਉਹਨੂੰ ਬਰੀਫ ਕੀਤਾ ਸੀ, ਅਸੀਂ ਤੇ ਬੜੀ ਦੇਰ ਦੇ ਰਹਿੰਦੇ ਹਾਂ, ਸਾਡੇ ਕੁਛ ਅਸੀਂ ਖਰੀਦੀ ਹੈ, ਕੁਛ ਸਾਡੇ ਆਪਦੇ ਨਾਂ ਤੇ ਹੈ, ਜੱਦੀ ਹੈ, ਅਸੀਂ ਜਿੱਤ ਵੀ ਚੁੱਕੇ ਹਾਂ, ਪਰ ਇਹ ਉਹ 'ਤੇ ਵਾਰ-ਵਾਰ ਕੇਸ ਕਰ ਦਿੰਦੇ, ਇਹਨਾਂ ਦਾ ਕਿਹੜਾ ਕੋਈ ਪੈਸਾ ਲੱਗਦਾ, ਰਿਵਿਊ ਪਾਤੀ, ਇਹ ਪਾਤੀ, ਹੈ ਨਾ ਜੀ। ਤੇ ਉਹਨੇ ਕਿਹਾ ਸੀ ਵੀ ਆਪਾਂ ਕੋਈ ਵੀ ਐਨਓਸੀ ਵਗੈਰਾ ਦਵਾ ਦਈਏ, ਲੈ ਲਈਏ, ਦਵਾ ਦਈਏ, ਜੋ ਉਹ ਦੇ ਹੋਏ।
ਠੀਕ ਹੈ।
ਓਕੇ।
ਸਰ, ਇੱਕ ਧੋਬੀਆਂ ਨੇ ਸ਼ੋਰੂਮ ਢਾਏ ਗਏ ਸੀ, ਉਹਨਾਂ ਕੋਲ ਕੱਲ੍ਹ ਪੀਸੀ ਕੀਤੀ ਗਈ ਹੈ, ਕਹਿੰਦੇ ਵੀ ਅਸੀਂ ਕੇਸ ਵੀ ਜਿੱਤੇ ਪਰ ਫਿਰ ਵੀ ਹੈਰਾਨ ਕੀਤਾ ਜਾਂਦਾ ਸਰ।
ਨਹੀਂ ਨਹੀਂ ਜੀ, ਉਹ ਦੇਖੋ, ਉਹ ਸਾਡੀ ਪੂਡਾ ਦੀ ਐਕਵਾਇਰ ਕੀਤੀ ਹੋਈ ਜ਼ਮੀਨ ਹੈਗੀ ਆ, ਉਹਦਾ ਅਵਾਰਡ ਹੋਇਆ ਹੋਇਆ, ਸਾਰਾ ਕੁਝ ਹੋਇਆ ਹੋਇਆ। ਇਹ ਤਾਂ ਵੈਸੇ ਹੀ ਇੱਕ ਧੱਕੇ ਨਾਲ ਕੋਸ਼ਿਸ਼ ਕਰ ਰਹੇ ਸੀ ਬਣਾਉਣ ਦੀ ਜਗ੍ਹਾ ਵੜ ਕੇ, ਜਿਹੜਾ ਕਿ ਨਾ ਨਕਸ਼ਾ ਪਾਸ ਕਰਾਇਆ ਸੀ, ਨਾ ਹੱਥੋਂ ਐਨਓਸੀ ਲਿਆ ਕਦੇ ਇਹਨਾਂ ਨੇ। ਇਸ ਕਰਕੇ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਨੋਟਿਸ ਦਿੱਤਾ ਸੀ ਵੀ ਦੁਕਾਨ ਨਾ ਬਣਾਓ, ਇਹ ਫਿਰ ਵੀ ਨਹੀਂ ਹਟੇ, ਬਣਾ ਲਈ। ਇਸ ਕਰਕੇ ਅਸੀਂ ਪੂਡਾ ਐਕਟ ਥੱਲੇ ਜਿਹੜਾ ਹੈਗਾ ਨੋਟਿਸ ਦੇ ਕੇ ਬਕਾਇਦਾ ਆਰਡਰ ਕਰਕੇ ਫਿਰ ਦੁਕਾਨਾਂ ਢਾਈਆਂ।
ਉਹਨਾਂ ਵੱਲੋਂ ਇੱਕ ਐਫੀਡੇਵਿਟ ਲਿਖਾਇਆ ਗਿਆ, ਕਹਿੰਦੇ ਵੀ ਆਪਣੀ ਪੂਡਾ ਵੱਲੋਂ ਸਾਨੂੰ ਐਫੀਡੇਵਿਟ ਦਿੱਤਾ ਗਿਆ ਵੀ ਸਾਡਾ ਇਹਦੇ ਨਾਲ ਲੈਣ ਦੇਣ, ਇਹ ਜਿਹੜੀ ਜ਼ਮੀਨ ਹੈਗੀ ਇਹ ਨਗਰ ਦੇ ਵਿੱਚ।
ਨਹੀਂ ਨਹੀਂ ਨਹੀਂ, ਇਹੋ ਜਿਹਾ ਕੋਈ ਮੈਂ ਐਫੀਡੇਵਿਟ ਨਹੀਂ ਦਿੱਤਾ ਕਿਸੇ ਨੂੰ, ਨਾ ਕੋਈ ਮੈਂ ਇਹੋ ਜਿਹੀ ਕੋਈ ਕਿਸੇ ਨੂੰ ਐਗਜ਼ੈਂਪਸ਼ਨ ਦਿੱਤੀ ਹੈ। ਜਿਹੜੀ ਜਗ੍ਹਾ ਪੂਡਾ ਦੀ ਹੈਗੀ, ਐਕਵਾਇਰ ਕੀਤਾ, ਅਵਾਰਡ ਹੋਇਆ ਹੋਇਆ, ਪੈਸੇ ਬਣੇ ਹੋਏ ਨੇ। ਇਸ ਕਰਕੇ ਜਿਹੜਾ ਹੈਗਾ ਇਹ ਧੱਕੇ ਨਾਲ ਇਹ ਕੋਸ਼ਿਸ਼ ਕਰ ਰਹੇ ਸੀ ਨਜਾਇਜ਼ ਕਬਜ਼ਾ ਕਰਨ ਦੀ, ਅਸੀਂ ਹਟਾਇਆ ਗਿਆ ਇਹਨਾਂ ਨੂੰ।
Thank you.
ਹਾਂਜੀ।